15-20 ਦਿਨ ਰਹਿੰਦੇ?
ਹਾਂਜੀ ਹਾਂ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ। ਲੂਣ ਬੱਚੇ ਨੇ ਸੂਣਾ। ਲੋ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ। 15-20 ਦਿਨ ਦੀ ਕੱਚੀ ਆ, ਠੀਕ ਹੈ ਜੀ। ਕਿਸਾਨ ਵੀਰੋ, ਮੱਝਾਂ ਚੋਂ ਜਾਣਕਾਰੀ ਦੇ ਰਹੇ ਆ ਜੀ ਆਪਾਂ। ਕਿੰਨੀਆਂ ਹੈਗੀਆਂ? ਤਿੰਨ ਤੇ ਤਿੰਨ ਛੇ, ਛੇ ਮੱਝਾਂ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਇਹਨੂੰ ਬਰਨਾਲਾ ਪੈ ਜਾਂਦਾ ਜੀ। ਬਾਈ ਕੋਲ ਮੱਝਾਂ ਵਿਕਾਊ ਆ ਭਰਾ, ਬਾਈ ਚੱਲਿਆ ਬਾਹਰ, ਠੀਕ ਹੈ ਜੀ। ਨਾਲੇ ਹੈਗੀਆਂ ਗਾਵਾਂ, ਠੀਕ ਹੈ ਜੀ। ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਵੱਧ ਜਾਣਕਾਰੀ ਬਾਈ ਤੋਂ ਲਵਾਂਗੇ, ਕੱਲੀ ਕੱਲੀ ਗਾਂ ਦੀ ਜਾਣਕਾਰੀ ਲਵਾਂਗੇ ਬਾਈ ਤੋਂ, ਕਿਉਂਕਿ ਤੋਰਾ ਦਿਖਾ ਨਹੀਂ ਸਕਦੇ, ਗਾਵਾਂ ਵੱਧ ਆ ਤੇ ਮੱਝਾਂ ਵੀ ਸੁੱਖ ਨਾਲ ਵਾਹਵਾ, ਤੇ ਕੱਲੀ ਕੱਲੀ ਦੀ ਡਿਟੇਲ ਦੱਸਾਂਗੇ, ਬਾਈ ਨਾਲ ਕਰਾਂਗੇ ਗੱਲਬਾਤ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਤੇਜਿੰਦਰ ਸਿੰਘ ਜੀ।
ਪਿੰਡ?
ਬਰਨਾਲਾ ਜ਼ਿਲ੍ਹਾ ਜੀ, ਬਰਨਾਲਾ ਹੀ ਸ਼ਹਿਰ, ਬਰਨਾਲਾ ਜ਼ਿਲ੍ਹਾ ਜੀ।
ਠੀਕ ਆ। ਆਪਾਂ ਬਾਈ ਸਾਰੇ ਮਾਲ ਵੇਚਣਾ ਆਪਣਾ?
ਸਾਰਾ ਹੀ ਵੇਚਣਾ ਜੀ।
ਠੀਕ ਆ, ਮੱਝਾਂ ਵੀ ਤੇ ਗਾਵਾਂ ਵੀ?
ਗਾਵਾਂ ਵੀ ਜੀ।
ਠੀਕ ਆ ਜੀ। ਆਪਾਂ ਪਹਿਲਾਂ ਗਾਵਾਂ ਤੋਂ ਸ਼ੁਰੂ ਕਰੀਏ ਕਿ ਮੱਝਾਂ ਤੋਂ ਜੀ?
ਜਿੱਧਰੋਂ ਮਰਜ਼ੀ ਕਰ ਲਓ।
ਠੀਕ ਹੈ ਜੀ, ਗਾਵਾਂ ਤੋਂ ਕਰ ਲੈਂਦੇ ਪਹਿਲਾਂ ਆਪਾਂ।
ਚਲੋ।
ਠੀਕ ਹੈ ਜੀ। ਹਾਂਜੀ ਬਈ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਵੀਰੇ ਸੂਣ ਵਾਲੀ ਆ।
ਹਾਂਜੀ।
ਇਹਦੇ 15-20 ਦਿਨ ਰਹਿੰਦੇ ਨੇ ਬਾਕੀ।
15-20 ਦਿਨ?
ਹਾਂਜੀ ਹਾਂ।
ਠੀਕ ਆ।
ਬਾਕੀ ਲਿਖੀ ਵੀ ਆ ਡਿਟੇਲ ਆਪਣੀ ਸਾਰੀਆਂ ਦੀ।
ਲਿਖੀ ਵੀ ਆ?
ਹਾਂ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ, ਇਦਾਂ ਫੇਸ ਦਿਖਾਉਣਾ ਤੁਹਾਨੂੰ ਕੋਸ਼ਿਸ਼ ਕਰਦਾ ਨੇੜ, ਕਿਉਂਕਿ ਤੋਰਨ ਨੂੰ ਟਾਈਮ ਬਹੁਤ ਜ਼ਿਆਦਾ ਲੱਗਣਾ, ਵੱਡੀ ਵੀਡੀਓ ਬਣ ਜਾਣੀ, ਇਸ ਕਰਕੇ। ਰੇਟ ਰੂਟ ਭਰਾ ਦਾ?
ਰੇਟ ਰੂਟ ਫੋਨ ਤੇ ਕਰ ਲਾਂਗੇ ਜੀ।
ਸਾਰਿਆਂ ਦੀ ਰੇਟ?
ਸਾਰਿਆਂ ਦੇ ਫੋਨ ਤੇ ਕਰ ਲਾਂਗੇ।
ਠੀਕ ਆ, ਇਹ ਨੰਬਰ ਮੁਤਾਬਕ ਆਪਾਂ ਦੱਸਣੀ।
ਨੰਬਰ ਮੁਤਾਬਕ ਬਸ ਪੁੱਛ ਲਵੇ।
ਠੀਕ ਆ। ਹਾਂਜੀ, ਦੂਜੀ ਵਾਰ ਦੱਸੋ ਜਾਣਕਾਰੀ।
ਇਹ ਵੀ ਗੱਭਣ ਆ ਜੀ।
ਹਾਂਜੀ।
ਇਹ ਡਰਾਈ ਕਰ ਰਹੇ ਹਾਂ ਬਸ, ਕਿਲੋ ਕੁ ਦੁੱਧ ਦੇ ਰਹੀ ਆ।
ਠੀਕ ਆ।
ਥਣ ਪਾਸ ਕਰਾ ਦੂਗੀ।
ਦੋਨਾਂ ਵੇਲਿਆਂ ਦਾ?
ਹਾਂਜੀ ਹਾਂ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ। ਕਿੰਨੇ ਮਹੀਨੇ ਦੀ ਗੱਭਣ ਹੋ ਗਈ ਵੀਰੇ?
ਇਹ ਹੋ ਗਈ ਹੋਣੀ ਆ ਜੀ 7 ਦੇ ਕਰੀਬ, 7 ਤੋਂ ਉੱਪਰ ਵੀ ਹੋ ਸਕਦੀ ਆ, ਬਾਕੀ ਕਾਪੀ ਦੇਖ ਕੇ ਪਤਾ ਲੱਗ ਜੂ।
ਠੀਕ ਆ, 2 ਨੰਬਰ ਭਰਾ, ਠੀਕ ਹੈ ਜੀ। ਹਾਂਜੀ, 3 ਨੰਬਰ ਬਾਰੇ ਦੱਸੋ ਜੀ।
ਇਹ ਗੱਭਣ ਨਹੀਂ ਹੈਗੀ ਵੀਰੇ।
ਹਾਂਜੀ।
10-11 ਕਿਲੋ ਦੁੱਧ ਦੇ ਰਹੀ ਹੈ।
10-11 ਲੀਟਰ?
ਹਾਂ ਜੀ।
ਚਾਹੇ ਦੋ ਡੰਗ ਚੋ ਲਏ ਜੀ?
ਦੋ ਡੰਗ ਚੋਵੋ, ਚਾਰ ਚੋਵੋ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ। ਬੱਚਾ ਬੁੱਚਾ ਤਾਂ ਨਹੀਂ ਭਰਾ ਦੇ ਮਗਰ?
ਇਹਦੇ ਬੱਚਾ ਹੈ ਨਹੀਂ ਜੀ।
ਠੀਕ ਆ। ਇਹ ਸੀ ਭਰਾ 3 ਨੰਬਰ, ਠੀਕ ਹੈ ਨਾ? ਚੈੱਕ ਕਰ ਸਕਦੇ ਹੋ, ਕੱਦ ਬੈੱਡ ਸੁੱਖ ਨਾਲ ਸੋਹਣਾ। ਲਓ ਜੀ, ਠੀਕ ਹੈ ਜੀ। ਹਾਂਜੀ ਵੀ, 4 ਨੰਬਰ ਦੱਸੋ ਜੀ।
4 ਨੰਬਰ ਦਾ ਬੱਚਾ ਹੈਗਾ ਜੀ।
ਹਾਂਜੀ।
3-4 ਮਹੀਨਿਆਂ ਦੀ ਸੂਈ ਆ, ਗੱਭਣ ਇਹ ਵੀ ਨਹੀਂ ਹੈਗੀ।
ਗੱਭਣ ਇਹ ਵੀ ਨਹੀਂ, ਖਾਲੀ ਆ।
ਦੁੱਧ ਹੈਗਾ 10-11 ਕਿਲੋ।
10-11 ਲੀਟਰ ਦੁੱਧ ਆ ਭਰਾ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ, ਠੀਕ ਹੈ ਜੀ। ਰੇਟ ਬਾਈ ਜੀ ਕਹਿੰਦਾ ਸਾਰਿਆਂ ਦਾ ਹੀ ਫੋਨ ਤੇ ਹੋਊਗਾ, ਜਿਹੜਾ ਵੀ ਹੋਊਗਾ, ਜਾਂ ਆ ਕੇ ਤੁਸੀਂ ਆ ਕੇ ਇੱਥੇ ਵੀ ਕਰ ਸਕਦੇ ਹੋ। ਠੀਕ ਹੈ ਜੀ, ਇਹ 4 ਨੰਬਰ ਸੀ।
ਹਾਂਜੀ ਬਾਈ, 5 ਨੰਬਰ।
ਇਹਦਾ ਵੀ ਬੱਚਾ ਹੈਗਾ ਜੀ।
ਹਾਂਜੀ।
ਇਹਦੇ ਥੱਲੇ ਵੀ 10-11 ਕਿਲੋ ਦੁੱਧ ਹੈ।
10-11 ਕਿਲੋ।
ਹਾਂਜੀ ਹਾਂ, 3-4 ਮਹੀਨਿਆਂ ਦੀ ਸੂਈ ਹੈ।
ਇਹਦਾ ਬੱਚਾ ਬਾਈ?
ਬੱਚਾ ਉੱਧਰ ਖੜਾ ਜੀ ਪਿੱਛੇ।
ਠੀਕ ਆ। ਕੀ ਆ ਮਗਰ ਇਹਦੇ?
ਵੱਛੀ ਹੈ ਜੀ।
ਇਹਦੇ ਮਗਰ ਵੱਛੀ ਹੈ ਭਰਾ। ਠੀਕ ਆ। ਲਓ ਜੀ, ਚੈੱਕ ਕਰ ਸਕਦੇ ਭਰਾ, ਕੱਦ ਬੈੱਡ ਸੁੱਖ ਨਾਲ ਸੋਹਣਾ। ਠੀਕ ਹੈ ਜੀ। ਇਹ ਸੀ 5 ਨੰਬਰ ਲਾਲ। ਹਾਂਜੀ ਬਾਈ, 6 ਨੰਬਰ।
6 ਨੰਬਰ ਦਾ ਵੀ ਬੱਚਾ ਹੈਗਾ ਜੀ।
ਹਾਂਜੀ।
ਬੱਚਾ ਹੈਗਾ।
ਹਾਂਜੀ।
ਇਹ ਸੂਈ ਆ 2 ਕੁ ਮਹੀਨਿਆਂ ਦੀ।
ਹਾਂਜੀ।
13-14 ਕਿਲੋ ਦੁੱਧ ਦੇ ਕਰੀਬ ਦੁੱਧ ਹੈ ਜੀ ਇਹਦਾ।
14 ਕਿਲੋ ਦੁੱਧ ਆ।
ਹਾਂਜੀ।
ਠੀਕ ਆ, ਠੀਕ ਆ ਜੀ। ਇਹ ਸੀ 6 ਨੰਬਰ ਭਰਾ। ਹਾਂਜੀ ਬਾਈ, 7 ਨੰਬਰ।
ਇਹਦਾ ਬੱਚਾ ਹੈ ਨਹੀਂ ਜੀ।
ਹਾਂਜੀ।
ਇਹ ਗੱਭਣ ਵੀ ਨਹੀਂ ਹੈਗੀ, ਇਹ ਵੀ 2 ਕੁ ਮਹੀਨਿਆਂ ਦੀ ਸੂਈ ਹੈ ਜੀ।
ਹਾਂਜੀ।
ਇਹਦੇ ਥੱਲੇ ਵੀ ਹੈਗਾ 12 ਕੁ ਲੀਟਰ ਦੁੱਧ ਜੀ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ। 7 ਨੰਬਰ ਭਰਾ ਚੈੱਕ ਕਰ ਸਕਦੇ ਹੋ। ਲਓ ਜੀ, ਕੱਲੀ ਕੱਲੀ ਦੀ ਬਾਈ ਨੇ ਡਿਟੇਲ ਦਿੱਤੀ ਆ। ਠੀਕ ਆ ਜੀ। ਹਾਂਜੀ ਬਾਈ, 8 ਨੰਬਰ।
8 ਨੰਬਰ ਥੱਲੇ ਹੈਗਾ ਜੀ 16-17 ਲੀਟਰ ਦੁੱਧ, ਇਹ ਵੀ 2 ਕੁ ਮਹੀਨਿਆਂ ਦੀ ਸੂਈ ਹੈ।
ਬੱਚਾ?
ਬੱਚਾ ਹੈ ਨਹੀਂ ਜੀ।
ਬੱਚਾ ਹੈ ਨਹੀਂ ਇਹਦੇ ਮਗਰ। ਲੋ ਭਰਾ, ਥਣ ਚੈੱਕ ਕਰ ਸਕਦੇ ਹੋ। ਲਓ ਜੀ, ਲੇਵਾ ਤੇ ਕੱਦ ਬੈੱਡ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ ਭਰਾ। ਹਾਂਜੀ ਬਾਈ, 9 ਨੰਬਰ ਦੀ ਜਾਣਕਾਰੀ ਦਿਓ ਜੀ।
ਇਹ ਪਲੂਣ ਵੱਛੀ ਨੇ ਸੂਣਾ ਜੀ।
ਹਾਂਜੀ।
ਤੇ ਇਹਦੇ ਵੀ ਦਿਨ ਰਹਿੰਦੇ ਨੇ 15-20 ਦਿਨ।
15-20 ਦਿਨ ਰਹਿੰਦੇ?
ਹਾਂਜੀ ਹਾਂ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ, ਪਲੂਣ ਵੱਛੀ ਨੇ ਸੂਣਾ। ਲੋ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ, 15-20 ਦਿਨ ਦੀ ਕੱਚੀ ਆ। ਠੀਕ ਹੈ ਜੀ। ਕਿਸਾਨ ਵੀਰੋ, ਮੱਝਾਂ ਚੋਂ ਜਾਣਕਾਰੀ ਦੇ ਰਹੇ ਆ ਜੀ ਆਪਾਂ। ਕਿੰਨੀਆਂ ਹੈਗੀਆਂ? ਤਿੰਨ ਤੇ ਤਿੰਨ ਛੇ, ਛੇ ਮੱਝਾਂ। ਪਹਿਲੀ ਮੱਝ ਦੀ ਜਾਣਕਾਰੀ ਬਾਈ ਜੀ।
ਇਹ ਤਿੱਲ ਹੈ ਜੀ ਮੂਹਰਲੇ ਥਣੋਂ ਇੱਕ।
ਹਾਂਜੀ।
ਤੇ ਇਹਦੇ ਥੱਲੇ ਹੈਗਾ ਦੁੱਧ 9-10 ਕਿਲੋ।
ਹਾਂਜੀ।
ਤੇ ਮਹੀਨੇ ਕੁ ਦੀ ਸੂਈ ਆ, ਬੱਚਾ ਹੈ ਨਹੀਂ ਜੀ ਇਹਦਾ ਵੀ।
ਬੱਚਾ ਹੈ ਨਹੀਂ, ਠੀਕ ਹੈ। ਇਹ 1 ਨੰਬਰ ਆ ਗਈ ਭਰਾ, ਚੈੱਕ ਕਰ ਸਕਦੇ ਹੋ, ਕੱਦ ਬੈੱਡ ਪਤਲੇ ਪਿੰਡੇ ਚ। ਹਾਂਜੀ ਬਾਈ, 2 ਨੰਬਰ।
2 ਨੰਬਰ ਦਾ ਬੱਚਾ ਹੈਗਾ ਜੀ, ਇਹ ਸੂਈ ਆ 3 ਕੁ ਮਹੀਨਿਆਂ ਦੀ।
ਹਾਂਜੀ।
ਦੁੱਧ ਹੈਗਾ 7-8 ਕਿਲੋ।
7-8 ਲੀਟਰ, ਠੀਕ ਆ। ਲੋ ਭਰਾ, ਰੇਟ ਸਾਰਿਆਂ ਦੇ ਬਾਈ ਕਹਿੰਦਾ ਫੋਨ ਤੇ ਆਉਣਗੇ ਜਾਂ ਆ ਕੇ ਕਰ ਸਕਦੇ ਹੋ। ਹਾਂਜੀ, 3 ਨੰਬਰ।
ਇਹ ਗੱਭਣ ਆ 6 ਮਹੀਨਿਆਂ ਦੀ ਜੀ।
ਹਾਂਜੀ।
ਇਹਦੇ ਹੈਗਾ ਥਣ ਜੇ ਪਾਸ ਕਰਾਉਂਦੀ ਆ।
ਹਾਂਜੀ।
ਤੇ
ਬਸ ਥਣ ਹੀ ਪਾਸ ਕਰਾਉਂਦੀ ਆ।
ਹਾਂਜੀ ਹਾਂਜੀ।
3 ਨੰਬਰ। ਹਾਂਜੀ, 4 ਨੰਬਰ ਬਾਈ।
4 ਨੰਬਰ ਵੀ 6-7 ਮਹੀਨਿਆਂ ਦੀ ਗੱਭਣ ਆ ਜੀ।
ਹਾਂਜੀ।
ਇਹ ਡਰਾਈ ਆ ਬਿਲਕੁਲ।
ਇਹ ਡਰਾਈ ਆ। ਤੇ 5 ਨੰਬਰ ਵੀਰੇ?
5 ਨੰਬਰ ਦੇ ਰਹਿੰਦੇ ਆ ਜੀ 15 ਕੁ ਦਿਨ ਸੂਣ ਦੇ।
ਠੀਕ ਆ। 6 ਨੰਬਰ ਵੀਰੇ?
6 ਨੰਬਰ ਦੇ 10-12 ਦਿਨ ਰਹਿੰਦੇ ਆ ਜੀ।
ਠੀਕ ਆ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਹਿਲੀ ਗੱਲ ਤਾਂ ਤੁਸੀਂ ਚੱਲ ਕੇ ਆਓ, ਕਿਉਂਕਿ ਪਸ਼ੂ ਜ਼ਿਆਦਾ ਨੌ ਤਾਂ ਗਾਵਾਂ ਹੋ ਗਈਆਂ ਤੇ ਛੇ ਹੋ ਗਈਆਂ ਮੱਝਾਂ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਸਾਰੇ ਪਸ਼ੂ ਬਾਈ ਨੇ ਸੇਲ ਕਰਨੇ ਆ ਜੀ, ਠੀਕ ਹੈ ਜੀ।
ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ ਭਰਾ। ਨੰਬਰ ਮੁਤਾਬਕ ਤੁਸੀਂ ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ, ਕਿਉਂਕਿ ਉਧਰੋਂ ਰੋਸ਼ਨੀ ਜ਼ਿਆਦਾ ਪੈਂਦੀ ਆ, ਵੀਡੀਓ ਬਣ ਨਹੀਂ ਰਹੀ ਵਧੀਆ, ਕਲੀਅਰ ਵੀ ਨਹੀਂ ਦਿਖਦਾ। ਤੁਸੀਂ ਆ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਠੀਕ ਹੈ ਨਾ? ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ। ਬਾਈ ਨੇ ਸਾਰਾ ਮਾਲ ਹੀ ਸੇਲ ਕਰਨਾ। ਗਾਵਾਂ ਤੇ ਇੱਕ ਵਾਰ ਤੁਹਾਨੂੰ ਫੇਰ ਕੈਮਰਾ ਮਾਰ ਦਿੰਦੇ ਆਪਾਂ, ਠੀਕ ਹੈ ਜੀ। ਲਓ ਜੀ, ਇਹ ਨੰਬਰ ਮੁਤਾਬਕ ਤੁਹਾਨੂੰ ਦਿਖਾਈ ਦਿੱਤੀਆਂ ਜੀ। ਬਾਕੀ ਡਿਟੇਲ ਬਾਈ ਨੇ ਕੱਲੀ ਕੱਲੀ ਗਾਂ ਦੀ ਤੁਹਾਨੂੰ ਸਾਂਝੀ ਕਰਤੀ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜੇ ਕਿਸੇ ਨੇ ਭਰਾ ਨੇ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਟਾਈਟਲ 'ਚ ਮਿਲ ਜੂਗਾ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.